ਬਹੁਤ ਸਾਰੀਆਂ ਗੱਡੀਆਂ ਸਾਡੇ ਕੋਲੇ ਮੰਨ ਕੇ ਚੱਲੋ ਵੀ ਥੋੜ੍ਹੀਆਂ ਵੱਜੀਆਂ ਆਉਂਦੀਆਂ, ਤੇ ਅਗਲਾ ਕਹਿ ਦਿੰਦਾ ਵੀ ਬਾਈ ਯਾਰ ਹੁਣ ਐਂ ਕਰ ਵੀ ਜਿਹੜੀ ਹੋਰ ਕੋਈ ਝੀਟਾ ਚੱਪੇ ਆ, ਕੋਈ ਡੈਂਟ ਆ, ਤੂੰ ਫੁੱਲ ਹੀ ਕਰ ਦੇ ਇਹਨੂੰ। ਆਹ ਨੋਆ ਵੀ ਉਵੇਂ ਹੀ ਆਈ ਹੈ, ਤੇ ਚਲੋ ਡੈਂਟਾਂ ਵਾਲੀ ਵੀਡੀਓ ਸਾਥੋਂ ਬਣਾਈ ਨਹੀਂ ਗਈ, ਤੇ ਅਸਤਰ ਪਾਈ ਜਾਂਦਾ ਮੁੰਡਾ, ਤੇ ਕਹਿੰਦਾ ਬਾਈ ਇਹਨੂੰ ਤੂੰ ਫੁੱਲ ਹੀ ਕਰ ਦੇ, ਕਹਿੰਦਾ ਯਾਰ ਵਧੀਆ ਬਣ ਜੂਗੀ। ਫਿਰ ਆਪਾਂ ਬਾਈ ਕਰਤਾ ਇਹਦਾ ਕੰਮ ਸ਼ੁਰੂ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਾਈ ਇਹਨੂੰ ਬੜਾ ਸੰਭਾਲ ਕੇ ਰੱਖਿਆ ਵਾ ਸੀ ਮੇਰੇ ਭਰਾ ਨੇ ਜਿਹਦੀ ਨੋਆ ਗਈ, ਤੇ ਅਸੀਂ ਵੀ ਕੋਸ਼ਿਸ਼ ਪੂਰੀ ਕਰੀ ਆ ਵੀ ਉਵੇਂ ਜਮਾਂ ਨਵੀਂ ਲੁੱਕ ਦਈਏ ਉਹਨੂੰ, ਤੇ ਫਾਈਨਲ ਹੋ ਗਈ। ਤੇ ਹੁਣ ਦੇਖੋ, ਤੁਸੀਂ ਦੇਖੋ ਵੀ ਤੁਹਾਨੂੰ ਕਿਵੇਂ ਲੱਗਦੀ ਆ, ਕੰਮ ਆਪਣਾ ਕਿਵੇਂ ਲੱਗਦਾ ਗਾ, ਫਿਨਿਸ਼ਿੰਗ ਕਿਵੇਂ ਲੱਗਦੀ ਆ, ਕੋਈ ਰੰਗ ਦੀ ਕੁਆਲਿਟੀ ਕਿਵੇਂ ਲੱਗਦੀ ਆ। ਕੋਈ ਉੱਨੀ ਇੱਕੀ ਹੋਈ ਤਾਂ ਦੱਸੋ ਜ਼ਰੂਰ। ਕੰਮ ਤਾਂ ਮੰਨ ਕੇ ਪੂਰਾ ਵਧੀਆ ਹੋ ਗਿਆ ਤੇ ਕਸਟਮਰ ਪੂਰਾ ਬਾਗੋ ਬਾਗ ਹੋ ਗਿਆ, ਕਹਿੰਦਾ ਵੀ ਠੀਕ ਆ ਯਾਰ। ਤੇ ਬਾਕੀ ਮੇਰੇ ਸੰਗਤਾਂ ਦੀ ਅੱਖ ਵੀ ਹੁੰਦੀ ਬਣ ਕੇ ਤਿਰਛੀ ਹੁੰਦੀ ਹੈ ਕਿ ਦੇਖੋ, ਤੁਸੀਂ ਦੇਖੋ ਕਰਾਂ, ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਕੁਛ ਵੀ ਲਿਖਿਓ ਜਿਵੇਂ ਵੀ ਤੁਹਾਨੂੰ ਲੱਗਦਾ ਹੋਇਆ, ਚੰਗਾ ਜਾਂ ਮਾੜਾ ਜੀ। ਬਹੁਤ ਧੰਨਵਾਦ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ।